ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਆ ਜੀ? ਅੱਜ ਫੇਰ ਪਹੁੰਚੇ ਸੀਗੇ ਪਿੰਡ ਪੱਖੋ ਕਲਾਂ ਜੀ। ਪੱਖੋ ਕਲਾਂ ਇਹ ਮਾਨਸਾ ਵਾਲੇ ਰੋਡ ਦੇ ਉੱਤੇ ਹੀ ਆ ਗਈ। ਆਦੇ ਬੱਸ ਸਟੈਂਡ ਇਹਨਾਂ ਦਾ, ਬੋਰਡ ਕੋਲੇ ਆਹ ਲੋਕੇਸ਼ਨ ਹੈ। ਲੋਕੇਸ਼ਨ ਤੋਂ ਜਦੋਂ ਪੱਖੋ ਕਲਾਂ ਨੂੰ ਤੁਸੀਂ ਅੰਦਰ ਨੂੰ ਹੋਵੋਗੇ ਨਾ, ਤਾਂ ਭਾਰਤ ਮੈਡੀਕਲ ਹਾਲ ਆ ਜਾਂਦਾ ਜੀ। ਤਾਂ ਅੱਗੇ ਵੀ ਇੱਥੇ ਆਪਾਂ ਭਾਰਤ ਮੈਡੀਕਲ ਹਾਲ ਵਾਲਿਆਂ ਦੀ ਵੀਡੀਓ ਬਣਾਈ ਸੀ, ਅੱਜ ਫੇਰ ਵੀਡੀਓ ਇਹਨਾਂ ਦੀ ਸ਼ੂਟ ਕਰਦੇ ਹਾਂ। ਅੱਜ ਫੇਰ ਪਹਿਲਾਂ ਇਹਨਾਂ ਨੇ ਦੇਸੀ ਫਾਰਮੂਲੇ ਦੀ ਮੱਝ ਕਨਸੀਵ ਵਾਲਾ ਕੰਮ ਕੀਤਾ ਸੀ, ਤੇ ਹੁਣ ਐਸੇ ਟਾਈਮ ਜਿਹੜੀ ਇਹਨਾਂ ਦੀ ਇੱਕ ਇਹਨਾਂ ਨੇ ਆਪਣੀ ਦੇਸੀ ਦਵਾਈ ਬਣਾਈ ਹੈ ਤਾਂ ਭਾਰ ਵਾਸਤੇ, ਕਿਉਂਕਿ ਭਾਰ ਵਾਸਤੇ ਪਹਿਲਾਂ ਇਹਨਾਂ ਦਾ ਇੱਕ ਚੀਜ਼ ਮੈਂ ਬਹੁਤ ਵਧੀਆ ਮੰਨਦਾ, ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਉਂਦੇ ਆ ਵੀ ਇਹਨਾਂ ਦਾ ਧੰਨਵਾਦ। ਪਹਿਲਾਂ ਇਹ ਵੀ ਆਪਦੀ ਕੋਈ ਵੀ ਦੇਸੀ ਦਵਾਈ ਹੈ, ਜਿਹੜੇ ਇਹਨਾਂ ਦੇ ਸਾਰੇ ਜਮ੍ਹਾਂ ਜਿਹੜੇ ਕਸਟਮਰ ਹੈ, ਜਿਹੜੇ ਡੇਲੀ ਆਉਂਦੇ ਆ, ਉਹਨਾਂ ਭਰਾਵਾਂ ਵਾਸਤੇ ਪਹਿਲਾਂ ਟਰਾਇਲ ਲਾਉਂਦੇ ਆ। ਜਿਵੇਂ ਮੰਨ ਲਾ ਅਗਲਾ ਕਹਿੰਦਾ ਡਾਕਟਰ ਯਾਰ ਭਾਰ ਪੈਂਦਾ ਥੋੜ੍ਹਾ ਜਿਹਾ ਮੱਝ ਨੂੰ, ਵੀ ਆਹ ਯਾਰ ਤੂੰ ਦੇ ਹਨਾ, ਉਹ ਚੀਜ਼ ਸਾਰੀ ਤਸੱਲੀ ਵਾਲੀ ਫੁੱਲ ਕਰਕੇ ਫੇਰ ਮਾਰਕੀਟ ਤਾਰਦੇ। ਕਿਉਂਕਿ ਇਹ ਦਵਾਈ ਦੀ ਵੀ ਗੱਲ ਸਾਡੇ ਨਾਲ ਘੱਟੋ ਘੱਟ ਅੱਜ 15-20 ਦਿਨ ਹੋ ਗਏ ਸੀ ਵੀ ਇਹਦੀ ਵੀ ਜਦੋਂ ਹਜੇ ਵੀ ਯਾਰ ਆਪਾਂ ਬਣਾਵਾਂਗੇ ਵੀ ਟਰਾਇਲ ਚੱਲੀ ਜਾਂਦੇ, ਜਿਹੜੀਆਂ ਭਾਰ ਵਾਲੀਆਂ ਮੱਝਾਂ ਨੂੰ 25-30 ਮੱਝਾਂ ਤੋਂ ਇਕੱਠਾ ਟਰਾਇਲ ਲਾਇਆ ਸੀ ਹਨਾ, ਜਿਹੜੇ ਨੇੜੇ ਤੇੜੇ ਯਾਰ ਦੋਸਤਾਂ ਦੇ ਆ, ਤੇ ਉਹਨਾਂ ਦੇ ਵਿੱਚ ਉਹੀ ਜਿਵੇਂ 98 ਤੋਂ 99% ਦਾ ਜਿਹੜਾ ਪੱਕਾ ਰਿਜ਼ਲਟ ਹੈ ਉਹ ਆਇਆ, ਠੀਕ ਹੈ, 1% ਛੱਡ ਕੇ, ਠੀਕ ਹੈ, ਜ਼ਿਆਦਾ ਕੋਈ ਮਸਲ ਟੁੱਟਿਆ ਜਾਂ ਕੁਛ ਹੋਰ ਹੈ ਤਾਂ ਨਹੀਂ, ਸਾਰੀਆਂ ਮੱਝਾਂ ਹੀ ਕਲੀਅਰ ਹੈ। ਤਾਂ ਫਿਰ ਉਦੋਂ ਬਾਅਦ ਫੇਰ ਕਹਿੰਦੇ ਹੁੰਦੇ ਸਵਾਦ ਆਉਂਦਾ ਵੀਡੀਓ ਬਣਾਉਣ ਦਾ, ਤੇ ਫੇਰ ਅਸੀਂ ਅੱਜ ਫੇਰ ਸਵਾਦ ਉਹੀ ਵੀਡੀਓ ਆ ਤਾਂ ਉਹੀ ਸਵਾਦ ਆ, ਜਿਵੇਂ ਮਗਰਲੀ ਦਵਾਈ ਇਹਨਾਂ ਦੀ ਪੂਰੀ ਮਸ਼ਹੂਰ ਤੇ ਪੂਰਾ ਚੰਗਾ ਰਿਜ਼ਲਟ ਮਿਲਿਆ, ਤੇ ਇਸ ਵਾਰ ਵੀ ਉਮੀਦ ਕਰਦੇ ਹਾਂ ਵੀ ਉਦੋਂ ਵੀ ਜ਼ਿਆਦਾ ਸੋਹਣਾ ਤੇ ਚੰਗਾ ਰਿਜ਼ਲਟ ਮਿਲਣਾ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਮਿਲਦੇ ਹਾਂ ਬਾਈ ਦੇ ਨਾਲ, ਕਰਦੇ ਹਾਂ ਗੱਲਬਾਤ ਡਾਕਟਰ ਸਾਹਿਬ ਦੇ ਨਾਲ। ਅੱਜ ਵੀ ਪਹੁੰਚੇ ਸੀਗੇ ਅਸੀਂ ਪੱਖੋ ਕਲੇ ਭਾਰਤ ਮੈਡੀਕਲ ਹਾਲ, ਠੀਕ ਹੈ। ਮਗਰਲੀ ਵੀਡੀਓ ਦਾ ਸਾਤੋਂ ਪੱਖੋ ਕੈਂਚੀਆਂ ਕਹਿਤਾ ਸੀ, ਉਹ ਚੀਜ਼ ਦਾ ਇੱਥੇ ਵੱਧ ਧਿਆਨ ਤਾਂ ਹੀ ਰੱਖਿਆ, ਸ਼ੁਰੂ ਤੋਂ ਤੁਹਾਨੂੰ ਦੱਸਿਆ ਵੀ ਪੱਖੋ ਕਲਾਂ ਜੀ ਇਹ ਮਾਨਸਾ ਵਾਲੇ ਰੋਡ ਦੇ ਉੱਤੇ ਆ ਜਾਂਦਾ। ਤਪੇ ਤੋਂ ਵੀ ਆਉਣੇ ਆ ਫਿਰ ਵੀ ਪੱਖੋ ਕਲਾਂ ਆ ਜਾਂਦਾ ਜੀ। ਮਾਨਸਾ ਤੋਂ ਜੇ ਹੰਡਿਆਏ ਕੰਨੀ ਲੰਘਾਂਗੇ, ਇਹੀ ਵੱਡੇ ਰੋਡ ਦੇ ਉੱਤੇ ਮੇਨ ਆਉਂਦਾ। ਹੋਰ ਡਾਕਟਰ ਸਾਹਿਬ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਤੇ ਜਿਹੜੀ ਇਹ ਆਪਾਂ ਹੁਣ ਭਾਰ ਵਾਸਤੇ ਲੈ ਜਾਂਦੀ ਜੀ ਦਵਾਈ?
ਹਾਂਜੀ ਹਾਂਜੀ।
ਓਕੇ ਜੀ, ਇਹ ਆਪਣੀ ਭਾਰ ਵਾਸਤੇ ਆ ਗਈ। ਲਓ ਵੀ ਮਿੱਤਰੋ, ਪਹਿਲਾਂ ਸਟਾਰਟਿੰਗ ਕਰਦੇ ਹਾਂ। ਸਟਾਰਟਿੰਗ ਦੇ ਵਿੱਚ ਹੀ ਵੀ ਤੁਹਾਨੂੰ ਦਿਖਾਉਣੇ ਆ। ਇਹ ਇਹਨਾਂ ਦੀ ਆਪ ਦੀ ਦੇਸੀ ਦਵਾਈ ਹੈ, ਇਹ ਕੋਈ ਹੋਰ ਬ੍ਰਾਂਡ ਦੀ ਜਾਂ ਕੋਈ ਹੋਰ ਮੈਡੀਕਲ ਤੋਂ ਨਹੀਂ ਮਿਲਣੀ। ਇਹ ਤੁਹਾਨੂੰ ਭਾਰਤ ਮੈਡੀਕਲ ਹਾਲ ਤੇ ਮਿਲੂਗੀ ਪੱਖੋ ਕਲਾਂ ਦੀ। ਤੇ ਬਾਈ ਜੀ ਜੇ ਆਪਾਂ ਇਹਦੀ ਗੱਲ ਕਰੀਏ ਜੀ ਹਨਾ, ਪ੍ਰੋ ਲਿਪ ਫਿੱਟ ਹੈ ਜੀ ਇਹ ਹਨਾ?
ਹਾਂਜੀ, ਪ੍ਰੋ ਲਿਪ।
ਪ੍ਰੋ ਲਿਪ ਫਿੱਟ ਇਹ ਦਵਾਈ ਦਾ ਨਾਮ ਆ ਗਿਆ ਜੀ। ਤੇ ਬਾਈ ਇਹਦਾ ਦੇਣ ਦਾ ਤਰੀਕਾ ਕੀ ਹੈ ਸਹੀ, ਜਦੋਂ ਮਤਲਬ ਭਾਰ?
ਇਹਦਾ ਜੀ ਜੇ ਹੁਣ ਮੰਨ ਲਓ ਭਾਰ ਬਾਹਲਾ ਜ਼ਿਆਦਾ ਪੈਂਦਾ ਹੈ, ਤਾਂ ਇਹਨੂੰ ਆਪਾਂ ਤਿੰਨ ਖੁਰਾਕਾਂ 'ਚ ਦੇ ਸਕਦੇ ਹਾਂ।
ਹਾਂਜੀ, ਅੱਛਾ, ਵੀ ਇੱਕ ਇਹ ਡੱਬੀ ਤਿੰਨ ਖੁਰਾਕਾਂ 'ਚ ਦੇ ਸਕਦੇ ਹਾਂ।
ਤਿੰਨ ਖੁਰਾਕਾਂ 'ਚ ਦੇ ਸਕਦੇ ਹਾਂ 3 ਦਿਨਾਂ ਵਾਸਤੇ।
ਠੀਕ ਹੈ, 3 ਦਿਨਾਂ ਵਾਸਤੇ।
3 ਦਿਨ ਦੇ ਦਿਓ ਬਸ, ਕਿੰਨਾ ਮਰਜ਼ੀ ਭਾਰ ਪੈਂਦਾ, ਇਹਦੀਆਂ ਤਿੰਨ ਖੁਰਾਕਾਂ ਬਣਾ ਲਓ ਇੱਕੋ ਜਿਹੇ ਕਾਗਜ਼ਾਂ 'ਚ ਪਾ ਕੇ ਨਾ, ਤਿੰਨ ਖੁਰਾਕਾਂ ਬਣਾ ਕੇ।
ਹਾਂਜੀ।
ਇੱਕ ਖੁਰਾਕ ਡੇਲੀ ਦੇ ਦਿਓ। ਤੇ 3 ਦਿਨਾਂ ਦੇ ਵਿੱਚ ਹੀ ਕਿੰਨਾ ਮਰਜ਼ੀ ਭਾਰ ਪੈਂਦਾ, 100% ਰਿਜ਼ਲਟ ਹੈ ਇਹਦਾ।
ਅੱਛਾ ਜੀ। ਵੀ ਉਹਦੀ ਰਿਜ਼ਲਟ ਮਿਲ ਜਾਣਾ ਆਪਾਂ ਨੂੰ।
ਉਹਦੀ ਰਿਜ਼ਲਟ ਮਿਲ ਜੂਗਾ ਜੀ।
ਠੀਕ ਹੈ। ਤੇ ਜਿਹੜੀਆਂ ਬਾਈ ਇਹ ਨਾਰਮਲ ਜਿਹੜੀਆਂ ਆਪਾਂ ਨੂੰ ਭਾਰ ਆਪਾਂ ਕਹਿੰਦੇ ਨੇ ਵੀ ਬੌਲ ਜੀ ਇੰਨਾ ਦਿਖਾਉਂਦੀਆਂ ਹਨਾ ਬੈਠੀਆਂ, ਤਾਂ ਉਹਨਾਂ ਵਾਸਤੇ ਫਿਰ 20 ਗ੍ਰਾਮ ਬਹੁਤ ਹੈ।
ਹਾਂਜੀ ਹਾਂਜੀ, ਉਹਨੂੰ ਭਾਵੇਂ, ਹਾਂ, ਉਹਨੂੰ 20 ਗ੍ਰਾਮ ਡੇਲੀ ਦੇ ਦਿਓ 5 ਦਿਨਾਂ 'ਚ ਜੀ, ਉਹਨੂੰ 5 ਦਿਨਾਂ 'ਚ।
5 ਦਿਨਾਂ 'ਚ ਦੇ ਦਿਓ ਵੀ 5 ਮਿਣ ਕੇ ਜੇ ਚਮਚਿਆਂ ਨਾਲ ਬਣਾ ਲਏ 5 ਪੁੜੀਆਂ ਹਨਾ।
ਹਾਂ ਵੀ ਹਾਂ, 2 ਚਮਚੇ ਡੇਲੀ ਦੇ ਦਿਓ 5 ਦਿਨਾਂ 'ਚ ਦੇ ਦਿਓ।
ਠੀਕ ਹੈ ਜੀ।
ਹਾਂਜੀ
ਲਓ ਵੀ ਮਿੱਤਰੋ, ਜਿਹੜਾ ਤਾਂ ਵੀ ਜ਼ਿਆਦਾ ਭਾਰ ਪੈਂਦਾ ਉਹਨੂੰ ਤਾਂ ਇਹ ਜਿਹੜੀ ਇਹ ਡੱਬੀ ਆ ਪੂਰੀ, ਇਹ ਹੈਗੀ ਆ 200 ਗ੍ਰਾਮ ਦੀ, 100 ਗ੍ਰਾਮ ਦੀ, ਸੌਰੀ 100 ਗ੍ਰਾਮ ਦੀ ਦਵਾਈ ਆ। 3 ਡੋਜ਼ਾਂ ਬਣਾਉਣੀਆਂ, 3 ਖੁਰਾਕਾਂ ਅਖਬਾਰ ਤੇ ਬਣਾ ਲਓ ਤੇ 3 ਦਿਨ ਲਗਾਤਾਰ ਦੇ ਦਿਓ। 3 ਦਿਨ ਦੇਣੀਆਂ ਲਗਾਤਾਰ ਹੀ ਹੈ, ਤਾਂ ਉਦੋਂ ਵੀ ਦੁੱਗਣਾ ਨਜ਼ਾਰਾ ਆਉਂਦਾ, ਜਾਣੀ ਕਿ ਭਾਰ ਪੈਣੋਂ ਹਟ ਜਾਣਾ। ਤੇ ਜਿਹੜੀਆਂ ਭਾਰ ਊਂ ਨਾਰਮਲ ਇੰਨਾ ਕੁ ਦਿਖਾਉਣ ਲੱਗ ਜਾਂਦਾ, ਤੁਸੀਂ ਸਮਝ ਹੀ ਸਕਦੇ ਆ, ਕਿਉਂਕਿ ਆਪਾਂ ਪਸ਼ੂਆਂ ਵਾਲੇ ਭਰਾ ਸਾਰੇ। ਤੇ ਜਿਹੜੀਆਂ ਐਡੇ ਐਡੇ ਖਿੱਦੋ ਜੀ ਆਪਾਂ ਕਈ ਵਾਰੀ ਖੜੀ ਵੀ ਕਰ ਦਿੰਦੇ ਵੀ ਕੋਈ ਬਾਹਲਾ ਜ਼ਿਆਦਾ ਵੀ ਨਹੀਂ, ਘੱਟ ਵੀ ਨਹੀਂ, ਤੇ ਉਹਨਾਂ ਨੂੰ ਇਹ ਜਿਹੜੀਆਂ ਥੋੜੇ ਜਿਹੇ ਇੰਨੇ ਖਿੱਦੋ ਕਾਲੇ ਭਾਰ ਵਾਲੀਆਂ ਹੁੰਦੀਆਂ ਤਾਂ ਇਹ 20 ਗ੍ਰਾਮ ਬਹੁਤ ਹੈ। ਉਹਦੇ ਵਾਸਤੇ ਤੁਸੀਂ 5 ਦਿਨ ਬਣਾਓ, ਇਹ 5 ਦਿਨ ਬਣਾਓ। ਇਹਦੀ 99% ਹੀ ਗਰੰਟੀ ਤਾਂ ਕਹਿਣੇ ਆ, ਬਾਈ ਦਾ 100% ਹੀ ਕਹਿੰਦਾ, ਆਪਾਂ 99 ਤਾਂ ਕਹਿਣੇ ਆ ਵੀ ਕਈ ਵਾਰੀ ਕੋਈ ਜ਼ਿਆਦਾ ਪਸ਼ੂ ਖਰਾਬ ਹੁੰਦਾ, ਅਗਲਾ ਕਹਿੰਦਾ ਖਰਾਬ ਆ, ਜਿਹੜਾ ਜ਼ਿਆਦਾ ਹੋ ਜਾਂਦਾ ਅਗਲਾ ਕਹਿੰਦਾ ਯਾਰ ਨਹੀਂ ਯਾਰ ਐ ਨਹੀਂ। ਪਰ ਜਿਹੜਾ ਟਾਈਮ ਤੋਂ ਟਾਈਮ ਜਿਹੜਾ ਭਾਰ ਦਿਖਾਉਣਾ, ਜ਼ਿਆਦਾ ਦਿਖਾਉਣਾ, ਤਾਂ 3 ਦਿਨਾਂ 'ਚ ਕੰਮ ਲੋਟ ਹੈ। ਘੱਟ ਦਿਖਾਉਂਦੀ ਹੈ ਤਾਂ 5 ਦਿਨ ਇਹਨੂੰ ਦੇ ਦਿਓ ਤੇ ਕੰਮ ਇਹਨੇ ਉਹੀ 3 ਦਿਨਾਂ 'ਚ ਹੀ ਲੋਟ ਕਰ ਦੇਣਾ। ਤੇ ਬਾਈ ਜੇ ਆਪਾਂ ਗੱਲ ਕਰੀਏ, ਐਡਰੈਸ ਉੱਤੇ ਵੀ ਲਾਵਾਂਗੇ, ਨੰਬਰ ਵੀ ਲਾਵਾਂਗੇ ਤੇ ਹਨਾ ਐਡਰੈਸ ਵੀ ਲਾਵਾਂਗੇ ਤੇ ਪੂਰੀ ਪ੍ਰੋਫੈਸ਼ਨਲੀ ਵੀਡੀਓ ਬਣਾ ਕੇ ਪਾਵਾਂਗੇ ਵੀ ਜਿਹੜਾ ਤੁਸੀਂ ਉਲਝ ਹੋਣਾ ਹਨਾ, ਤਾਂ ਉਸ ਹਿਸਾਬ ਦੇ ਨਾਲ ਕਰਾਂਗੇ।
ਹਾਂਜੀ।
ਤੇ ਬਾਈ ਆਪਣੇ ਨੰਬਰ ਕਿਹੜੇ ਕਿਹੜੇ ਆਪਾਂ ਵੀਡੀਓ ਦੇ ਵਿੱਚ ਦੇਈਏ?
ਨੰਬਰ ਆਪਣਾ ਇੱਕੋ ਹੀ ਚੱਲਦਾ ਜੀ, 98157 94762,
ਹਾਂਜੀ, 98157
94762।
94762, ਇਹ ਬਾਈ ਦਾ ਨੰਬਰ ਹੈ ਜੀ। ਤੁਸੀਂ ਜਦੋਂ ਵੀ ਆਵੋਗੇ, ਇਹ ਤੜਕੇ ਸਨੇਹੀ ਆ ਜਾਂਦੇ ਇੱਥੇ ਮੈਡੀਕਲ ਤੇ, ਇਹਨਾਂ ਦੀਆਂ ਆਪਦੀਆਂ ਇੱਥੇ ਦੁਕਾਨਾਂ ਹੀ ਆ।
ਹਾਂਜੀ,
ਤੇ ਤੜਕੇ ਬਾਈ 8 ਵਜੇ ਨੂੰ ਪਹੁੰਚਦੇ ਨੇ ਆਪਾਂ ਮੈਡੀਕਲ ਤੇ, 7 ਵਜੇ ਨੂੰ, 7 ਵਜੇ ਨੂੰ ਆ ਜਾਂਦੇ ਆ।
7 ਵਜੇ।
ਉਦੋਂ ਬਾਅਦ ਸ਼ਾਮ ਨੂੰ ਵੀ 7 ਵਜੇ ਜਾਂਦੇ ਹੋਵੋਗੇ ਹਨਾ, ਸ਼ਾਮ ਉਹੀ 12 ਘੰਟੇ ਮਤਲਬ ਹਾਜ਼ਰ ਹੈ ਦੁਕਾਨ ਤੇ, ਜਦੋਂ ਮਰਜ਼ੀ ਤੁਸੀਂ ਆ ਜਾਓ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਉਹ ਰਿਪੀਟਰ ਵਾਲਾ ਕੰਮ ਵੀ ਤੁਸੀਂ ਦੇਖ ਹੀ ਲਿੱਤਾ ਸੀ, ਉਹ ਵੀ ਇਹਨਾਂ ਦੀ ਪਹਿਲਾਂ ਮਗਰਲੀ ਵਾਰ ਵੀ ਆਪਾਂ ਉਹ ਕੀਤੀ ਹੈ, ਠੀਕ ਹੈ। ਉਹਦੇ ਵਿੱਚ ਵੀ ਆਪਾਂ ਤੁਹਾਨੂੰ ਦਿਖਾਇਆ ਸੀਗਾ ਵੀ ਜੇ ਕੋਈ ਪਸ਼ੂ ਨਹੀਂ ਰਹਿੰਦਾ ਤਾਂ ਉਹ ਵੀ ਇਹਨਾਂ ਦੀ ਜਿਹੜੀ ਆਹ ਪਈ ਹੈ ਨਾ ਬਾਈ, ਇਹ ਤੁਸੀਂ ਪਹਿਲਾਂ ਵੀ ਦੇਖੀ ਹੈ, ਇਹ ਮੈਂ ਵੀ ਪਰਸਨਲ ਵੀ ਵਰਤੀ ਆ, ਠੀਕ ਹੈ।
ਰਿਪੀਟਰ ਵਾਲੀ ਬਹੁਤ ਵਧੀਆ ਪਈ। ਹਾਂਜੀ ਹਾਂਜੀ।
ਤੇ ਇਹ ਵੀ ਚੰਗਾ, ਇਹਦਾ ਵੀ ਰਿਜ਼ਲਟ ਹੈ। ਇਹਦਾ ਸੀਗਾ ਸਿਸਟਮ ਵੀ ਇੱਕ ਤੁਸੀਂ ਇਹ ਪਹਿਲਾਂ ਡੱਬੀ ਦੇ ਦਿਓ ਤਾਂ ਇੱਕ ਡੱਬੀ ਬਾਅਦ ਚ ਦੇ ਦਿਓ ਬਾਈ ਹਨਾ।
ਹਾਂ, ਇੱਕ ਡੱਬੀ, ਹਾਂਜੀ।
ਹਾਂ, ਤੇ ਇਹਨਾਂ ਦੀਆਂ ਇਹ ਸੀਗੀਆਂ ਜੀ। ਤੇ ਇਹ ਦੋਨੇ ਦਵਾਈਆਂ ਇਹਨਾਂ ਨੇ ਮਾਰਕੀਟ 'ਚ ਪਹਿਲਾਂ ਇਹਦੀ ਧੂਮ ਮੱਚੀ ਤੇ ਫਿਰ ਇਹਨਾਂ ਨੇ ਮਾਰਕੀਟ ਦੇ ਵਿੱਚ ਇਹ ਲਈ ਹੈ, ਕਿਉਂਕਿ ਇਹਨਾਂ ਦੇ ਤਜਰਬੇ ਤੇ ਜਿਹੜੇ ਫਾਰਮੂਲੇ ਆ ਇਹਨਾਂ ਦੇ ਪੁਰਾਣੇ ਹੀ ਆ, ਜੱਦੀ ਪੁਸ਼ਤੀ, ਮਤਲਬ ਮੰਨ ਲਓ ਜਿਵੇਂ ਮੈਡੀਕਲ ਡਾਕਟਰ ਵੈਦ ਕਹਿ ਸਕਦੇ ਆਪਾਂ ਹਨਾ, ਵੀ ਪਹਿਲਾਂ ਤੋਂ ਹੀ ਕੰਮ ਕਰਦੇ ਆ ਜਨਤਾ ਵਾਸਤੇ, ਭਲਾਈ ਦਾ ਕੰਮ ਹੀ ਹੁੰਦਾ ਇਹ। ਜਿਹਦੇ ਕੋਲੇ ਕੋਈ ਵੀ ਚੰਗਾ ਫਾਰਮੂਲਾ ਲੋਕਾਂ ਨੂੰ ਬਚਾਉਣਾ ਉਹ ਭਲਾਈ ਦਾ ਕੰਮ ਹੀ ਹੈ ਜੀ। ਤਾਂ ਮੇਨ ਗੱਲ ਇਹ ਹੈ। ਤੇ ਹੋਰ ਸੁਣਾਓ ਡਾਕਟਰ ਸਾਹਿਬ?
ਠੀਕ ਠਾਕ ਜੀ, ਵਧੀਆ।
ਤਾਂ ਇਹ ਚੀਜ਼ ਹੈ ਵਰਦਾਨ ਹੀ ਹੈ ਜੀ। ਬਾਕੀ ਬਹੁਤ ਬਹੁਤ ਧੰਨਵਾਦ।
ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ।
ਤਾਂ ਬਹੁਤ ਪ੍ਰੋਬਲਮ ਹੈ ਡਾਕਟਰ ਸਾਹਿਬ, ਮੈਨੂੰ ਨਹੀਂ ਪਤਾ ਸੀ, ਜੇ ਪਤਾ ਆਪਾਂ ਨੂੰ ਕੁਦਰਤੀ ਆਪਾਂ ਮਗਰਲੇ ਸਾਲ ਹੀ ਇਹਦੇ ਵਾਂਗੂ ਬਣਾ ਲਾਂਦੇ 6 ਮਹੀਨੇ ਪਹਿਲਾਂ ਹੀ, ਤਾਂ ਹੋ ਸਕਦਾ ਆਪਾਂ ਵੀ ਇੱਕ ਝੋਟੀ ਕੱਟਿਆਂ ਨੂੰ ਨਾ ਵੇਚਦੇ, ਬਚਾ ਸਕਦੇ ਸੀਗੇ।
ਠੀਕ ਹੈ ਜੀ।
ਉਹਦੇ ਭਾਰ ਜ਼ਿਆਦਾ ਦਿਖਾਉਣ ਲੱਗ ਗਏ ਜੀ, ਹੌਲੀ ਹੌਲੀ ਉਹਦੇ ਇੰਨਾ ਭਾਰ ਪੈਣ ਲੱਗ ਗਿਆ। ਜਦੋਂ ਇੰਨਾ ਜ਼ਿਆਦਾ ਭਾਰ ਹੋਣ ਲੱਗ ਗਿਆ, ਉਹ ਮਾੜਾ ਮੋਟਾ ਜਦੋਂ ਰੇਤਾ ਲੱਗਦੇ ਕੂਸ ਨਾਲ, ਉਹ ਰੇਤੇ ਨਾਲ ਵੱਢੀ ਜਾਂਦੀ ਸੀ।
ਅੱਛਾ। ਹਾਂਜੀ, ਇਨਫੈਕਸ਼ਨ ਹੋ ਗਈ।
ਹਾਂਜੀ, ਉਦੋਂ ਬਾਅਦ ਸੂਪੀ, ਸੂਣ ਤੋਂ ਬਾਅਦ ਬਹੁਤ ਜ਼ੋਰ ਮਾਰਨ ਲੱਗ ਗਈ, ਰੱਸੀ ਲਾਈ, ਅੰਦਰੋਂ ਖੂਨ ਜਾਣ ਲੱਗ ਗਿਆ, ਇਨਫੈਕਸ਼ਨ ਇੰਨੀ ਕੁ ਜ਼ਿਆਦਾ ਵਧੀ ਬਸ।
ਅੱਛਾ।
ਤਾਂ ਉਹ ਸਾਰੇ ਯਾਰ ਦੋਸਤਾਂ ਨੇ ਕਹਿਤਾ ਵੀ ਤੂੰ ਕੱਟੀ ਰੱਖ ਲੈ, ਤੇਰੇ ਕੋਲੇ ਪੀੜ੍ਹੀ ਦਰ ਪੀੜ੍ਹੀ ਬਣਦੀ ਰਹੂ। ਉਹ ਦੇਸੀ ਮੱਝ ਚੋਂ ਕੱਢੀ ਵੀ ਸੀ। ਉਹ ਕਹਿੰਦੇ ਵੀ ਇਹ ਤਾਂ ਵੇਚਣੀ ਪਊ। ਹਾਰ ਕੇ ਜਿਹੜੇ 1.5 ਲੱਖ ਦੀ ਝੋਟੀ 38,000 ਰੁਪਏ ਦੀ ਵੇਚੀ ਜੀ। ਦੇਖੋ, ਆਪਾਂ ਛੋਟੀਆਂ ਦਵਾਈਆਂ ਦੀ ਘੋਲ ਕਰ ਜਾਂਦੇ ਹਾਂ ਲਿਜਾਣ ਦੀ, ਤਾਂ 1.5 ਲੱਖ ਰੁਪਏ ਦੀ ਝੋਟੀ ਸੀ, ਦੇਸੀ ਮੱਝ ਚੋਂ ਤਿਆਰ ਕੀਤੀ ਸੀ, ਤੀਜੀ ਪੀੜ੍ਹੀ ਦੀ ਝੋਟੀ ਸੀ। ਉਹਨੇ ਦੁੱਧ ਹੁਣ ਮਤਲਬ ਇੰਨਾ ਆਰਡਰ ਦੇ ਹਿਸਾਬ ਨਾਲ ਉਹਦੀ ਮਾਂ ਨੇ ਪਹਿਲੇ ਸੂਏ 13 ਦਿੱਤਾ ਸੀ। ਉਹਦੀ ਮਾਂ ਨੂੰ ਪਹਿਲੇ ਸੂਏ ਨੂੰ ਜਨਮ ਦੇਣ ਤੋਂ ਬਾਅਦ ਦੇਖ ਲੈ ਕੁਦਰਤ ਕਨੂੰ ਅਟੈਕ ਹੋ ਗਿਆ ਸੀ ਉਹਨੂੰ 3 ਮਹੀਨਿਆਂ ਬਾਅਦੋਂ। ਹੁਣ ਇਹ ਆਪ ਸੂਈ, ਆਪ ਦੇ ਭਾਰ ਪੈਣ ਲੱਗ ਗਏ, ਇਹਨੇ ਵੀ ਕੱਟੀ ਨੂੰ ਜਨਮ ਦਿੱਤਾ ਤੇ ਭਾਰ ਵਾਲੀ 38,000 ਦੇ 1.5 ਲੱਖ ਵਾਲੀ ਝੋਟੀ 2 ਲੱਖ ਵਾਲੀ ਵੇਚਣੀ ਪੈ ਗਈ। ਤਾਂ ਤੁਸੀਂ ਦੇਖ ਲਓ ਕਿੱਡਾ ਵੱਡਾ ਨੁਕਸਾਨ ਹੈ। ਇਸੇ ਕਰਕੇ ਵੀ ਜੇ ਕੋਈ ਪਸ਼ੂ ਕੋਈ ਵੀ ਮਸਲ ਤੋੜਦਾ ਨਾ, ਕੋਈ 7 ਮਹੀਨਿਆਂ ਤੋਂ, 8 ਮਹੀਨਿਆਂ ਤੋਂ, ਜਿਹੜੇ ਕਹਿੰਦੇ ਯਾਰ ਇੰਨਾ ਕੁ ਟਾਈਮ ਹੋ ਗਿਆ ਸਾਡਾ ਤਾਂ ਪਸ਼ੂ ਭਾਰ ਦਿਖਾਉਣ ਲੱਗ ਗਏ, ਤੇ ਉਹ ਬਾਈ ਪੱਖੋ ਕਲਾਂ ਇੱਕ ਵਾਰੀ ਬਾਈ ਵਰਗਿਆਂ ਨੂੰ ਆ ਕੇ ਤੁਸੀਂ ਜ਼ਰੂਰ ਮਿਲੋ, ਠੀਕ ਹੈ। ਜੇ ਤੁਸੀਂ ਮਿਲੋਗੇ, ਦੇਵੋਗੇ, ਭਾਰ ਪੈਣ ਵਾਲੀ ਚੀਜ਼ ਮੰਨ ਲਓ ਜਿਹੜੇ ਜੇ ਆਪਾਂ ਨੂੰ ਪਤਾ ਪ੍ਰੋਬਲਮ, ਤੇ ਉਹੋ ਜਿਹੀਆਂ ਦੋ ਚਾਰ ਡੱਬੀਆਂ ਲਿਜਾ ਕੇ ਜ਼ਰੂਰ ਰੱਖੋ, ਇਹ ਚੀਜ਼ ਦਾ ਫਾਇਦਾ। ਮੇਰੇ ਕੋਲੇ ਅੱਜ ਵੀ ਹੁਣ ਜੇ ਕੋਈ ਮਤਲਬ ਕਰਨ ਨੂੰ ਜਿਹੜੀਆਂ ਇਹਨਾਂ ਦੀਆਂ ਰਿਪੀਟ ਵਾਲੀਆਂ, ਉਹ ਹਜੇ ਵੀ ਮੇਰੇ ਕੋਲੇ ਪਈਆਂ ਇੱਕ ਮੱਝ ਦੀਆਂ ਦੋ ਡੱਬੀਆਂ, ਠੀਕ ਹੈ ਜੀ। ਤੇ ਬਾਕੀ ਧੰਨਵਾਦ, ਸਤਿ ਸ਼੍ਰੀ ਅਕਾਲ। ਵੀਡੀਓ ਵਧੀਆ ਲੱਗਦੀਆਂ ਇਹੋ ਜਿਹੀਆਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਇਹ ਚੀਜ਼ਾਂ ਹੁੰਦੀਆਂ ਫਾਰਮ ਨੂੰ ਬਚਾਉਣ ਵਾਲੀਆਂ, ਤੇ ਆਪਣਾ ਫਰਜ਼ ਹੀ ਇਹ ਹੈ ਵੀ ਆਪਣੇ ਥਰੂ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਹਰ ਇੱਕ ਭਰਾ ਦਾ ਫਾਇਦਾ ਹੋਵੇ ਵੀਰੇ। ਫਾਇਦਾ ਹੋਊਗਾ ਤਾਂ ਹੀ ਤੁਸੀਂ ਮੁਹੱਬਤ ਦਿੰਦੇ ਆ ਬਾਈ, ਹਨਾ, ਕਿਉਂਕਿ ਅੱਜ ਤੱਕ ਤੁਸੀਂ ਤਾਂ ਮੇਰੇ ਅਸੂਲ ਦੇਖੇ ਹੀ ਆ, ਆਪਣੇ ਪੱਕੇ ਅਸੂਲ ਹੈ, ਤੇ ਆਪਾਂ ਫਾਇਦੇ ਵਾਲੀ ਚੀਜ਼ ਦੀ ਵੀਡੀਓ ਪਾਉਣੀ ਆ, ਦੂਜੀ ਦੀ ਨਹੀਂ ਪਾਉਣੀ। ਧੰਨਵਾਦ ਜੀ।
ਕੱਟ ਦੇ।
ਹਾਂ ਹਾਂ, ਕੱਟ ਦੇ।
ਚਿੱਟੇ ਤੋਂ।
ਹਾਂ ਹਾਂ, ਕੋਈ ਮਰਜ਼ੀ ਨਾ ਪਕੜ।